ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ ਹਰਿਆਣਾ ਹਾਈ ਕੋਰਟ। ਮੈਂ ਕੱਲ੍ਹ ਵੀ ਇੱਕ ਵੀਡੀਓ ਕੀਤੀ ਸੀ, ਜਿਹੜੇ ਆਹ ਕੋਰਟ ਕਚਹਿਰੀਆਂ ਦੇ ਵਿੱਚ ਜਿਹੜੇ ਇਹ ਐਲਮਦ ਰੂਮ ਦੇ ਵਿੱਚ ਜਿਹੜੇ ਬੈਠੇ ਨੇ ਕਲਰਕ ਅਤੇ ਜਿਹੜੇ ਇਹ ਰੀਡਰ ਨੇ ਕੁਛ, ਇਹ ਸਾਰਿਆਂ ਨੂੰ ਬਦਨਾਮ ਕਰਦੇ ਨੇ। ਪੈਸੇ ਲੈਣ ਤੋਂ ਬਿਨਾਂ ਇਹ ਨਾ ਤਾਂ ਬੇਲਾਂ ਦੇ ਵਿੱਚ ਭਰਾਉਂਦੇ ਨੇ, ਠੀਕ ਹੈ। ਫਾਈਲ ਇਹ ਕੋਰਟ ਦੇ ਵਿੱਚ ਨਹੀਂ ਪਹੁੰਚਦੀ ਹੈਗੀ, ਇਹਨਾਂ ਦੇ ਲਈ ਵੀ ਰੱਖੀ ਜਾਂਦੀ ਹੈ। ਕੋਰਟ ਦੇ ਵਿੱਚ ਪਹੁੰਚਾਉਣ ਦੇ ਲਈ ਵੀ ਜਿੱਦਣ ਕੇਸ ਲੱਗਿਆ ਹੋਵੇ, ਉਹਦੇ ਵੀ ਪੇਮੈਂਟ ਦੀ ਮੰਗ ਕੀਤੀ ਜਾਂਦੀ ਹੈ। ਜਦੋਂ ਦੂਜੀ ਡਾਇਰੈਕਸ਼ਨ ਦੇ ਵਿੱਚ ਜਾਂਦੇ ਹਾਂ ਕੇਸ ਫਾਈਲ ਕਰਨ ਦੇ ਲਈ, ਕੋਈ ਜੂਨੀਅਰ ਜਿਹੜੇ ਪ੍ਰੋਕਸੀ ਕੌਂਸਲ ਹੈਗੇ ਨੇ ਉਹ ਜਾਂਦੇ ਨੇ, ਖਾਸ ਕਰਕੇ ਕੁੜੀਆਂ ਤੋਂ ਪੈਸੇ ਦੀ ਮੰਗ ਡਿਮਾਂਡ ਕੀਤੀ ਜਾਂਦੀ ਹੈ। ਮੈਂ ਹੁਣ ਇਸ ਵੀਡੀਓ ਦੇ ਵਿੱਚ ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਬਾਈ ਤਿਆਰ ਰਹੋ ਹੁਣ ਇਸ ਲੜਾਈ ਦੇ ਲਈ। ਕਰਪਸ਼ਨ ਪਹਿਲਾਂ ਹੀ ਦੇਖੋ, ਇੱਥੇ ਜਸਟਿਸ ਲੈਣ ਦੇ ਲਈ ਲੋਕ ਆਉਂਦੇ ਨੇ, ਇੱਕ ਬਹੁਤ ਵੱਡਾ ਜਿਹੜਾ ਕੋਹੜ ਹੈ। ਤੁਸੀਂ ਜੋ ਸਮਝ ਰਹੇ ਹੋ ਨਾ ਇੱਥੇ ਚੱਕਰਵਿਊ, ਤੁਸੀਂ ਜੁਡੀਸ਼ਰੀ ਸਿਸਟਮ ਵੀ ਬਦਨਾਮ ਕਰਦੇ ਹੋ। ਤਾਂ ਮੈਂ ਪਹਿਲਾਂ ਵੀਡੀਓ ਕੀਤੀ ਵੀ ਇਹਨਾਂ ਦੇ ਕੰਪਲੇਂਟਸ, ਇਹਨਾਂ ਦੇ ਪਰਚੇ ਵੀ ਦਰਜ ਹੋਣਗੇ, ਵਿਦ ਸਬੂਤ ਪਰਚੇ ਦਰਜ ਹੋਣਗੇ, ਠੀਕ ਹੈ। ਜਿੰਨੇ ਵੀ ਜੂਨੀਅਰ ਵਕੀਲ ਹੈਗੇ ਨੇ ਜਾਂ ਨਵੇਂ ਫਰੈਸ਼ ਆ ਰਹੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਵੱਧ ਤੋਂ ਵੱਧ ਸਾਡਾ ਵੀ ਸਾਥ ਦੇਵੋ। ਕਿਸੇ ਨੂੰ ਵੀ ਇੱਕ ਰੁਪਈਆ ਨਹੀਂ ਦੇਣਾ ਹੈਗਾ। ਜੇ ਤੁਸੀਂ ਦਓਗੇ ਤਾਂ ਹੀ ਬੜ੍ਹਾਵਾ ਹੁੰਦਾ। ਤੁਹਾਡੇ ਕੰਮ ਬਾਈ ਜੀ ਵੈਸੇ ਹੋਣਗੇ, ਇਹਨਾਂ ਦੀ ਡਿਊਟੀ ਹੈ, ਪੇਮੈਂਟ ਸਰਕਾਰ ਇਹਨਾਂ ਨੂੰ ਦਿੰਦੀ ਹੈ, ਇਹ ਬਾਊਂਡ ਨੇ ਡਿਊਟੀ ਕਰਨ ਦੇ ਲਈ। ਜੇ ਤੁਸੀਂ ਇਹਨੂੰ ਸੌ ਦੋ ਸੌ ਰੁਪਇਆ ਦੇ ਕੇ ਬਾਹਰ ਕੋਈ ਹੋਕਾ ਮਾਰਦਾ ਉਹਨੂੰ ਦਿੰਦੇ ਹੋ ਵੀ ਸਾਡਾ ਕੰਮ ਹੋ ਗਿਆ, ਸਾਡੀਆਂ ਬੇਲਾਂ ਹੋ ਗਈਆਂ, ਤਾਂ ਇਹ ਵੀ ਇੱਕ ਬਹੁਤ ਵੱਡਾ ਖਿਲਾੜ ਹੈ, ਕਰਪਸ਼ਨ ਦੇ ਵਿੱਚ ਵੀ ਆਉਂਦਾ। ਤਾਂ ਇਹਨਾਂ ਦੇ ਪਰਚਾ ਵੀ ਦਰਜ ਹੋਊਗਾ, ਵਿਦ ਸਬੂਤ ਪਰਚਾ ਦਰਜ ਹੋਊਗਾ ਇਹਨਾਂ ਦਾ, ਉਹ ਜਿਵੇਂ ਮਰਜ਼ੀ ਅਸੀਂ ਇਹਨੂੰ ਖਿੱਚੀਏ ਕੰਮ ਨੂੰ। ਸੋ ਮੈਂ ਮਾਨਯੋਗ ਹੱਥ ਜੋੜ ਕੇ ਫੇਰ ਬੇਨਤੀ ਕਰਦਾ ਵੀ ਜਿੰਨੀਆਂ ਵੀ ਪੰਜਾਬ ਦੀਆਂ ਜਿਹੜੇ ਕੋਰਟਸ ਨੇ, ਸੈਸ਼ਨ ਜੱਜ ਹੈਗੇ ਨੇ, ਤਾਂ ਉੱਥੇ ਇਹਨਾਂ ਨੂੰ ਸਟ੍ਰਿਕਟ ਐਕਸ਼ਨ ਇਹਨਾਂ ਦੇ ਉੱਪਰ ਲਿਆ ਜਾਵੇ ਅਤੇ ਹਰੇਕ ਜਿਹੜੇ ਹੈਗੇ ਨੇ ਮੀਟਿੰਗ ਰੱਖ ਕੇ ਜਿੰਨੇ ਵੀ ਮੈਜਿਸਟਰੇਟ ਨੇ ਉਹਨਾਂ ਨੂੰ ਪਲੀਜ਼ ਬੇਨਤੀ ਸਵੀਕਾਰ ਕੀਤੀ ਜਾਵੇ ਵੀ ਇਹਦੇ ਉੱਪਰ ਇੱਕ ਸਟ੍ਰਿਕਟ ਆਪਾਂ ਇਹ ਵੀ ਧਿਆਨ ਰੱਖੀਏ, ਆਪਣੀ ਇਹ ਇੱਕ ਮੋਰਲ ਡਿਊਟੀ ਬਣਦੀ ਹੈ। ਸਾਡੇ ਵਕੀਲ ਵਕੀਲਾਂ ਵੱਲੋਂ ਵੀ ਇਸ ਚੀਜ਼ ਨੂੰ ਅੱਜ ਤੋਂ ਇਹ ਕਮਾਂਡ ਸ਼ੁਰੂ ਹੈ ਵੀ ਜਿੱਥੇ ਵੀ ਸਾਨੂੰ ਇੱਦਾਂ ਦੀ ਕਿਸੇ ਵੀ ਕੋਰਟ ਦਾ ਐਲਮਾ ਰੂਮ ਦੇ ਵਿੱਚ ਕੋਈ ਵੀ ਕਲਰਕ ਹੈ, ਕੋਈ ਵੀ ਐਡਮਿਨਿਸਟ੍ਰੇਟਰ ਦਾ ਉੱਥੇ ਵਿੱਚ ਕੰਮ ਕਰ ਰਿਹਾ ਹੈ ਜਾਂ ਕੋਈ ਵੀ ਰੀਡਰ ਇੱਦਾਂ ਦੇ ਇਹ ਢੰਗ ਵਰਤਦਾ ਰਹਿ ਗਿਆ ਨਾ, ਜਾਂ ਬੰਦੇ ਦੀ ਗੱਲ ਨਾ ਸੁਣੀ ਗਈ ਉੱਥੇ ਵੀ ਉਹਨੂੰ ਪਤਾ ਲੱਗ ਰਿਹਾ ਬੰਦੇ ਨੂੰ ਵੀ ਇੱਥੇ ਪੈਸੇ ਦੀ ਇਹ ਮੰਗ ਕੀਤੀ ਜਾ ਰਹੀ ਹੈ, ਕੋਈ ਐਵੀਡੈਂਸ ਮਿਲ ਗਿਆ, ਤਾਂ ਅਸੀਂ ਨਹੀਂ ਬਖਸ਼ਾਂਗੇ, ਪਰਚੇ ਵੀ ਦਰਜ ਕਰਾਵਾਂਗੇ ਅਤੇ ਨੌਕਰੀ ਤੋਂ ਵੀ ਜਿਹੜਾ ਬਰਖਾਸਤ ਹੋਣਗੇ। ਫੇਰ ਨਾ ਕਹੋ ਵੀ ਇੱਧਰ ਤੋਂ ਇੱਧਰ ਹੋ ਗਈ, ਚੁੱਪਚਾਪ ਆਪਦਾ ਪਿਆਰ ਦੇ ਨਾਲ ਕੰਮ ਕਰੋ। ਇਹਨੂੰ ਇਹ ਨਾ ਚੀਜ਼ ਸਮਝੋ ਧਮਕੀ ਹੈ, ਇਹ ਲੋਕਾਂ ਦੇ ਹੱਕ ਦੇ ਲਈ ਆਵਾਜ਼ ਹੈ ਵੀ ਜਿਹੜਾ ਇਹ ਗੰਦਲਾਪਨ ਹਰੇਕ ਕੋਰਟ ਦੇ ਵਿੱਚ ਫਿਰਿਆ ਜਾਂ ਇਹ ਬਹੁਤ ਇਹ ਛੱਡਣਾ ਨਹੀਂ ਹੈਗਾ ਅਸੀਂ ਨੇ। ਦੂਜੇ ਉਹਦੇ ਕਮੈਂਟਸ ਬਹੁਤ ਆਏ ਸੀ, ਸਕਰੀਨਸ਼ਾਟ ਮੇਰੇ ਲਏ ਹੋਏ ਨੇ। ਕੋਈ ਰਾਜਪੁਰੇ ਦੀ ਗੱਲ ਕਰਦਾ ਵੀ ਉੱਥੋਂ ਬੇਲਾਂ ਡਰਾ ਡਰਾ ਕੇ ਉਹਨਾਂ ਤੋਂ ਪੈਸੇ ਲੈ ਰਹੇ ਨੇ, ਕੋਈ ਸਮਾਣੇ ਦੀ ਗੱਲ ਕਰ ਰਿਹਾ, ਉਹਦੇ ਵਿੱਚ ਕਮੈਂਟਸ ਲੋਕਾਂ ਦੇ ਹੈਗੇ। ਜੇ ਲੋਕਾਂ ਨਾਲ ਗੱਲਾਂ ਵਾਪਰੀਆਂ ਨੇ ਤਾਂ ਹੀ ਬੋਲਦੇ ਨੇ। ਇਹ ਤਾਂ ਹੁਣ ਦਮ ਰੱਖਿਆ ਬੋਲਣ ਦਾ। ਮੈਂ ਹੋਰ ਵਕੀਲਾਂ ਨੂੰ ਵੀ ਕਰੂੰਗਾ ਵੀ ਵੱਧ ਤੋਂ ਵੱਧ ਇਹਦੇ ਉੱਪਰ ਅੰਦਰ ਕੌਨਫੀਡੈਂਸ ਲੈ ਕੇ ਜੀ ਖਿੱਚੋ ਮਾੜਾ ਜਿਹਾ ਕੰਮ। ਆਪਾਂ ਨੂੰ ਹੀ ਔਖਾ ਹੋ ਰਿਹਾ ਇਹ। ਆਪਾਂ ਲੋਕਲ ਕਰਦੇ ਹਾਂ, ਚਲੋ ਉੱਥੇ ਠੀਕ ਆ ਵੀ ਆਪਾਂ ਨੂੰ ਜਾਣਦੇ ਨੇ ਸਾਰੇ, ਬਟ ਕਿਸੇ ਹੋਰ ਸ਼ਹਿਰ ਦੇ ਵਿੱਚ ਜਾ ਕੇ ਆਪਾਂ ਉੱਥੇ ਕੇਸ ਕੋਈ ਫਾਈਲ ਕਰਦੇ ਹਾਂ ਨਾ, ਉੱਥੋਂ ਦੀ ਬਾਹਰ ਨੂੰ ਵੀ ਪਤਾ ਲੱਗੇ ਵੀ ਤੁਹਾਡੇ ਜਿਹੜਾ ਸਿਸਟਮ ਹੋ ਕੀ ਰਿਹਾ ਇੱਥੇ। ਅੰਦਰ ਪੈਸੇ ਤੋਂ ਬਿਨਾਂ ਕੋਈ ਗੱਲ ਹੋਈ ਹੁੰਦੀ ਉਹ ਨਹੀਂ ਹੈਗੀ ਹੈਗੀ ਜੋ ਉਹਨਾਂ ਦੀ ਇੱਕ ਡਿਊਟੀ ਬਣਦੀ ਹੈ। ਸੋ ਖਿੱਚ ਕੇ ਰੱਖਣਾ, ਪਰਚੇ ਲਈ ਰੈਡੀ ਰਹੋ ਬਾਈ ਜੀ, ਜੇ ਇੱਦਾਂ ਦਾ ਕੋਈ ਕਰਪਸ਼ਨ ਕੇਸ ਮਿਲ ਗਿਆ ਮੈਨੂੰ।
ਫੇਰ ਨਾ ਕਹਿਓ ਵੀ ਇਹ ਹੈ। ਚੁੱਪਚਾਪ ਆਪਦੀ ਮਿਹਨਤ ਦਾ ਪੈਸਾ ਕਮਾਓ, ਆਪਦਾ ਘਰ ਪਰਿਵਾਰ ਕਮਾਓ। ਇਹ ਨਾ ਹੋਵੇ ਹੁਣ ਲੋਕਾਂ ਦੇ ਤੁਸੀਂ ਆ, ਉਹ ਤਾਂ ਵਿਚਾਰੇ ਪਹਿਲਾਂ ਹੀ ਮਰੇ ਹੁੰਦੇ ਹੁੰਦੇ ਨੇ, ਫਿਰ ਤੁਸੀਂ ਜੇਬਾਂ ਉਹਨਾਂ ਦੀ ਆਪ ਖਾਲੀ ਕਰਦੇ ਹੋ। ਤਾਂ ਸੋਚ ਸਮਝ ਕੇ ਰਹੋ ਹੁਣ, ਠੀਕ ਹੈ। ਚਾਹੇ ਗਾਲਾਂ ਮੈਨੂੰ ਜਿੰਨੀ ਮਰਜ਼ੀ ਕੱਢੀ ਚੱਲੋ ਕਮੈਂਟਾਂ ਦੇ ਵਿੱਚ, ਕੋਈ ਫਰਕ ਨਹੀਂ ਪੈਂਦਾ ਹੈਗਾ, ਪਰ ਧੱਕਾ ਨਹੀਂ ਚੱਲਣ ਦੇਣਾ ਅਸੀਂ ਹੁਣ ਇਸ ਨੂੰ। ਪਹਿਲਾਂ ਹੁਣ ਇਹ ਕੰਮ ਸ਼ੁਰੂ ਹੋਇਆ ਗਿਆ, ਤਾਂ ਫੇਰ ਨਾ ਕਹਿਓ, ਜਿਹੜੀ ਮਰਜ਼ੀ ਕੋਰਟ ਹੋਵੇ, ਇੰਡੀਆ ਦੀ ਜਿਹੜੀ ਮਰਜ਼ੀ ਹੋਵੇ, ਲੋਕਲ ਪੰਜਾਬ ਦੀ ਜਿਹੜੀ ਮਰਜ਼ੀ ਹੋਵੇ, ਕਿਤੇ ਕੋਈ ਨਹੀਂ ਬਖਸ਼ਣਾ ਹੈਗਾ। ਸਿੱਧੀ ਕਲੀਅਰ ਕੱਟ ਗੱਲ ਹੈ। Thank you.